ਇੱਕ ਬੜਾ ਕੇ ਭਿਆਨਕ ਹਾਦਸਾ ਜਿਹੜਾ ਦਿਖਣੇ ਲਈ ਮਿਲਿਆ। ਨਮਸਕਾਰ ਸਾਥੀਓ, ਤੁਸੀਂ ਦਿਖਾ ਦਿਓ AAPSI SAANJH TV channel ਔਰ ਮੈਂ ਤੁੰਦੇ ਕਨੇ ਭੂਸ਼ਣ ਸੰਧੂ। ਸਾਥੀਓ, ਜਿਹੜੀਆਂ ਤਸਵੀਰਾਂ ਤੋਂ ਦਿਖਾ ਦਿਓ, ਅੱਜ ਸਵੇਰੇ ਸਵੇਰੇ ਬੜਾ ਕੇ ਭਿਆਨਕ ਹਾਦਸਾ ਜਿਹੜਾ ਬੜੀ ਬ੍ਰਾਹਮਣਾ ਦਿਖਣੇ ਲਈ ਮਿਲਿਆ। ਇਸ ਬੱਸ ਦੀਆਂ ਤਸਵੀਰਾਂ ਵੀ ਤੁੰਦੇ ਕਨੇ ਸਾਂਝੀ ਕਰਾ ਦੇ, ਮਰ ਅਸ ਆਪਣੇ ਚੈਨਲ ਦੇ ਰਾਹੀਂ ਤੁੰਦੇ ਕੇ ਬਾਰ-ਬਾਰ ਇੱਕ ਅਪੀਲ ਜ਼ਰੂਰ ਕਰਨੇ ਆ ਕਿ ਜਿਸਲੇ ਤੋਂ ਵੀ ਕੁਤੇ ਡਰਾਈਵ ਕਰਦੇ ਹੋ ਤਾਂ ਹਮੇਸ਼ਾ ਚੁਕੰਨੇ ਹੋਈਏ ਕਰਾ ਕਰੋ, ਕਿਉਂਕਿ ਤੁਸੀਂ ਦਿਖ ਸਕਦੇ ਹੋ ਕਿ ਸਵੇਰੇ ਸਵੇਰੇ ਬੱਸ ਜਿਹੜੀ ਹੈ ਬੜੀ ਬ੍ਰਾਹਮਣਾ ਫਲਾਈਓਵਰ ਥੱਲੇ ਪਿੱਲਰ ਥੱਲੇ ਕਿੰਨਾ ਜ- ਅਚਾਨਕ ਜਿਲੇ ਪਿੱਲਰ ਕਨੇ ਹਿੱਟ ਕਰਦੀ ਹੈ ਤੇ ਤੋਂ ਬੱਸ ਦੀ ਕੰਡੀਸ਼ਨ ਤੋਂ ਦਿਖ ਸਕਦੇ ਹੋ। ਅਜੇ ਸ਼ੁਕਰ ਆ ਉਸ ਮਾਲਕ ਦਾ, ਪਰਮ ਪਿਤਾ ਪਰਮਾਤਮਾ ਦਾ, ਕਿ ਜਿਹੜੇ ਇਸ ਬੱਸ ਵਿੱਚ ਸਵਾਰ ਹੀ ਉਹਦੀ ਜਾਨ ਸੁਰੱਖਿਅਤ ਹੈ। ਦਰਸ਼ਕੋ, ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਦਰਸ਼ਕੋ, ਜਿਹੜੀਆਂ ਤਸਵੀਰਾਂ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਕਨੇ ਸਾਂਝੀ ਕਰਾਂ ਦਾ, ਇਹ ਬੜੀ ਬ੍ਰਾਹਮਣਾ ਫਲਾਈਓਵਰ ਪਿੱਲਰ ਦੇ ਥੱਲੇ ਪਿੱਲਰ ਕਨੇ ਜਿਹੜੀ ਇੱਕ ਬੱਸ ਜਿਹੜੀ ਹਿੱਟ ਕਰਦੀ ਹੈ, ਜਿਹਦੇ ਤੋਂ ਦਿਖ ਸਕਦੇ ਹੋ ਕਿ ਬੱਸ ਦੇ ਕਿੰਨਾ ਪਰਖੱਚੇ ਤੱਕ ਰੁੱਡੀ ਚੁੱਕੇ ਉੱਡੀ ਬੱਸ ਦੇ ਕਿੰਨਾ ਪਰਖੱਚੇ ਤੱਕ ਰੁੱਡੀ ਚੁੱਕੇ ਨੇ। ਦਰਸ਼ਕੋ, ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਕਨੇ ਸਾਂਝੀ ਕਰਾਂ, ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਾ ਕਰੋ। ਦਰਸ਼ਕੋ, ਤੋਂ ਦਿਖ ਸਕਦੇ ਹੋ ਤਸਵੀਰਾਂ, ਬੱਸ ਦੇ ਫਰੰਟ ਜਿੰਨਾ ਵੀ ਹੈ, ਬੋਨਟ ਜਿੰਨਾ ਵੀ ਹੈ, ਸਭ ਜਿਹੜਾ ਚਕਨਾ ਚੂਰ ਹੋਈ ਚੁੱਕੇ ਦਾ। ਭਈਆ, ਕੀ ਗੱਲਬਾਤ ਹੋਈ, ਕੋਈ ਪਤਾ ਕੁਛ?
ਨਹੀਂ ਭਈਆ।
ਕੁਸਲੇ ਆਏ ਹੋ?
ਅਰੇ ਹੁਣ ਗਏ ਲਈ।
ਕਿੱਥੇ ਨੇ ਘਰ ਤੁੰਦੇ?
ਸੌਂਕਾ ਮੋੜ।
ਕੋਈ ਪਤਾ ਨਹੀਂ ਹੈ। ਸਾਥੀਓ, ਤੋਂ ਦਿਖ ਸਕਦੇ ਹੋ ਕਿ ਬੱਸ ਦੇ ਇੰਨਾ ਪਰਖੱਚੇ ਤੱਕ ਰੁੱਡੀ ਚੁੱਕੇ ਨੇ। ਮਤਲਬ ਦੱਸਿਆ ਜ਼ਿਆਦਾ ਕਿ ਜਿਹੜੀਆਂ ਦੇ ਵਿੱਚ ਸਵਾਰੀਆਂ ਜਿਹੜੀਆਂ ਬੈਠੀ ਦੀਆਂ ਸੀ ਉਹ ਸੁਰੱਖਿਅਤ ਨੇ। ਦੱਸਿਆ ਜ਼ਿਆਦਾ ਕਿ ਇਹ ਬੱਸ ਜਿਹੜੀ ਹੈ ਜੰਮੂ ਵਾਲੀ ਸਾਈਡ ਆਵਾ ਦੀ ਹੀ ਤੇ ਅੱਗੇ ਕਠੂਏ ਵਾਲੀ ਸਾਈਡ ਜਾ ਰਹੀ। ਅਚਾਨਕ ਦੱਸਿਆ ਜਾਂਦਾ ਕਿ ਟੂ ਵੀਲਰ, ਇੱਕ ਮੋਟਰਸਾਈਕਲ ਜਿਹੜਾ ਇਹਦੇ ਅੱਗੇ ਆਂਦਾ, ਉਸੇ ਬਚਾਣੇ ਦੇ ਚੱਕਰ 'ਚ ਕਿ ਜਿਹੜੀ ਇਹ ਬੱਸ ਜਿਹੜੀ ਹੈ ਆਪਣਾ ਜਿਹੜਾ ਨਿਯੰਤਰਣ ਖੋਈ ਓੜਦੀ। ਤੋਂ ਦਿਖ ਸਕਦੇ ਹੋ ਬੱਸ ਦੀਆਂ ਜਿਹੜੀਆਂ ਤਸਵੀਰਾਂ ਨੇ ਬੜੀਆਂ ਕਿ ਹੈਰਾਨ ਕਰਨ ਵਾਲੀਆਂ ਨੇ। ਅੱਜ ਸਵੇਰ ਸਵੇਰੇ ਇਹ ਬੜਾ ਕੇ ਭਿਆਨਕ ਹਾਦਸਾ ਜਿਹੜਾ ਇਹ ਬੜੀ ਬ੍ਰਾਹਮਣਾ ਜਿਹੜਾ ਦਿਖਣੇ ਲਈ ਮਿਲਿਆ। ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਦਰਸ਼ਕੋ, AAPSI SAANJH TV channel ਤੋਂ ਹੀ ਪਲ ਪਲ ਦੀ ਅਪਡੇਟ ਜਿਹੜੀ ਸਾਡੇ ਕੋਲ ਆਉਂਦੀ ਹੈ ਤੁੰਦਾ ਜ਼ਰੂਰ ਪਹੁੰਚਾਉਂਦੇ। ਤੋਂ ਦਿਖ ਸਕਦੇ ਹੋ ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਕਨੇ ਸਾਂਝੀ ਕਰਾਂ। ਤੋਂ ਦਿਖ ਸਕਦੇ ਹੋ ਕਿ ਬੱਸ ਕਿੰਨਾ ਆਪਣਾ ਨਿਯੰਤਰਣ ਖੋਂਦੀ ਹੈ ਤੇ ਉਹਦੇ ਚਲਦੇ ਗਏ ਬਹੁਤ ਹੀ ਜ਼ਿਆਦਾ ਜਿਹੜਾ ਨੁਕਸਾਨ ਜਿਹੜਾ ਦਿਖਣ ਲਈ ਮਿਲਿਆ। ਤੋਂ ਦਿਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਇਸ ਵੇਲੇ ਮੈਂ ਬੜੀ ਬ੍ਰਾਹਮਣਾ ਤੋਂ ਹੀ ਫਲਾਈਓਵਰ ਦੇ ਥੱਲੇ ਦੀਆਂ ਤਸਵੀਰਾਂ ਦਰਸ਼ਕੋ ਤੁੰਦੇ ਕਨੇ ਸਾਂਝੀ ਕਰਦਾ। ਪਰ ਜੰਮੂ ਕਸ਼ਮੀਰ ਪੁਲਿਸ ਵੀ ਮੌਕੇ ਦੀ ਪੁੱਜੀ ਚੁੱਕੀ ਦੀ ਹੈ, ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਕਿ ਆਖਿਰ ਕੀ ਕਾਰਨ ਰਿਹਾ ਹੋਵੇ ਇਸ ਹਾਦਸੇ ਦਾ। ਮਰ ਅਸ ਬਾਰ-ਬਾਰ ਆਪਣੇ ਚੈਨਲ ਦੇ ਰਾਹੀਂ ਜੰਮੂ ਕਸ਼ਮੀਰ ਪੁਲਿਸ ਵੀ ਮੌਕੇ ਦੀ ਪੁੱਜੀ ਚੁੱਕੀ ਦੀ ਹੈ, ਪੂਰੀ ਜਾਂਚ ਪੜਤਾਲ ਕੀਤੀ ਜਾਂਦੀ। ਮਰ ਦਰਸ਼ਕੋ, ਇੱਕ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਗਾ ਕਿ ਅਗਰ ਇਹ ਪਿੱਲਰ, ਜਿਸ ਪਿੱਲਰ ਕੰਨੇ ਬੱਸ ਹਿੱਟ ਕਰਦੀ, ਅਗਰ ਇਹ ਪਿੱਲਰ ਨਹੀਂ ਹੁੰਦਾ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਜਿਹੜਾ ਹੋ ਸਕਦਾ ਹਾ। ਕਾਫੀ ਜ਼ਿਆਦਾ ਜਿਹੜੇ ਇਸ ਨੈਸ਼ਨਲ ਹਾਈਵੇ ਪਰ ਜਿਹੜੇ ਸਫ਼ਰ ਕਰਾ ਦੇ ਉਹਨਾਂ ਨੂੰ ਜ਼ਿਆਦਾ ਨੁਕਸਾਨ ਹੋ ਸਕਦਾ। ਦਰਸ਼ਕੋ, ਤੋਂ ਦੇਖ ਸਕਦੇ ਹੋ ਬੜਾ ਕੇ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਅੱਜ ਸਵੇਰੇ ਸਵੇਰੇ ਬੜੀ ਬ੍ਰਾਹਮਣਾ ਸਬਜ਼ੀ ਮੰਡੀ ਕੋਲ ਦਿਖਣੇ ਲਈ ਮਿਲਿਆ। ਤਾਂ ਦੇਖ ਸਕਦੇ ਹੋ ਕਿ ਬੱਸ ਜਿਹੜੀ ਹੈ ਅਚਾਨਕ ਇੱਕ ਪਿੱਲਰ ਕੰਨੇ, ਜਿਹੜੇ ਫਲਾਈਓਵਰ ਦੇ ਪਿੱਲਰ ਬਣੇ ਨੇ, ਉਹਦੇ ਕੰਨੇ ਜੀ ਹਿੱਟ ਕਰਦੀ ਹੈ ਤੇ ਉਹਦੇ ਬਾਅਦ ਦੀਆਂ ਤਸਵੀਰਾਂ ਤੋਂ ਦੇਖ ਸਕਦੇ ਹੋ। ਮਰਾ ਦੱਸਿਆ ਜਾ ਰਿਹਾ ਕਿ ਜਿੰਨੇ ਸਵਾਰੀਆਂ ਇਹਦੇ ਵਿੱਚ ਬੈਠੀ ਨੇ ਉਹ ਸੁਰੱਖਿਅਤ ਨੇ।
उ'नेंगी सारें गी एम्स हॉस्पिटल लैता गेदा। पर वीडियो गी ज्यादा कोला ज्यादा शेयर जरूर करा करो दर्शकों। AAPSI SAANJH TV channel इक ऐसा चैनल है जेह्ड़ा तुसेंगी पल पल दी अपडेट जेह्ड़ी साढ़े कोल आंदी ऐ। अस उं'दे बोल के थोह्ड़ा जेहा। इक ऐसा चैनल है जेह्ड़ा तुसेंगी पल पल दी अपडेट जेह्ड़ी साढ़े कोल आंदी तुं'दे जरूर पजाने आं। पर तुस दिक्खी सकदे ओ जम्मू कश्मीर पुलिस दी तस्वीरां तुं'दे कन्नै सांझियां करके। जम्मू कश्मीर पुलिस बी मौके दी पुज्जी चुकी दी है, पूरी जांच पड़ताल कीती जा दी है कि आखिर केह् कारण रेहा होग। मगर अस जंदे जंदे इक बारी फिर तुं'दे कन्नै अपील करगे, अगर जे तुस बी कुतै ड्राइव करदे ओ जां कुतै सफर करदे ओ ते हमेशा दिक्खी सुनियै करा करो, चकन्ने होइयै करा करो, क्योंकि आए दिन काफी हादसे जेह्ड़े दिक्खने लेई मिलदे न। वीडियो की लाइव जेह्ड़ियां तस्वीरां दर्शकों मैं तुं'दे कन्नै सांझी करा दा। मैं जम्मू कश्मीर पुलिस भी मौके दी पुज्जी चुकी दी है दर्शकों, तुसीं ओह्दी तस्वीरां भी अस तुं'दे कन्नै सांझी करा दे। मैं Bari Brahmna एह् फ्लाईओवर दे थल्ले दियां तस्वीरां न दर्शकों, तुस दिक्खी सकदे ओ। अगर एह् पिल्लर नहीं होंदा ते बहुत ज्यादा नुकसान होना। दर्शकों तुस दिक्खी सकदे हो कि ਬੱਸ ਜਿਹੜੀ ਹੈ ਇਹ ਪਿੱਲਰ ਕੰਨੇ ਜਾइयै ਹਿੱਟ ਹੁੰਦੀ ਹੈ ਤੇ ਜਿਹਦੇ ਚਲਦੇ ਜਿਹੜਾ ਬਚਾਅ ਹੋਈ ਜਾਂਦਾ। ਅਗਰ ਇਹ ਬੱਸ ਜਿੰਨਾ ਆਪਣਾ ਨਿਯੰਤਰਣ ਖੋਈ ਚੁੱਕੀ ਦੀ ਸੀ, ਜੇ ਪਿੱਲਰ ਨਹੀਂ ਹੁੰਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ। ਦਰਸ਼ਕੋ ਤੁਸੀਂ ਦੇਖ ਸਕਦੇ ਹੋ ਕਿ ਜੰਮੂ ਕਸ਼ਮੀਰ ਪੁਲਿਸ ਵੀ ਮੌਕੇ ਦੀ ਪੁੱਜੀ ਚੁੱਕੀ ਦੀ ਹੈ, ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਕਿ ਆਖਿਰ ਕੀ ਕਾਰਨ ਰਿਹਾ ਹੋਗਾ। ਮਗਰ ਅਸ ਬਾਰ-ਬਾਰ ਇੱਕੋ ਅਪੀਲ ਕਰਗੇ ਕਿ ਜੇ ਅਗਰ ਤੁਸੀਂ ਵੀ ਕਿਤੇ ਸਫਰ ਕਰਦੇ ਹੋ ਤਾਂ ਹਮੇਸ਼ਾ ਚੁਕੰਨੇ ਹੋਈਏ ਕਰਾ ਕਰੋ। ਤੁਸੀਂ ਦੇਖ ਸਕਦੇ ਹੋ ਕਿ ਬੱਸ ਦੀਆਂ ਤਸਵੀਰਾਂ ਦਰਸ਼ਕੋ ਤੁਸੀਂ ਦੇਖ ਸਕਦੇ ਹੋ ਕਿ ਬੱਸ ਕਿੰਨਾ ਪਿੱਲਰ ਕੰਨੇ ਜਾਈਏ ਹਿੱਟ ਕਰਦੀ ਹੈ ਤੇ ਉਹਦੇ ਬਾਅਦ ਦੀਆਂ ਤਸਵੀਰਾਂ ਮੈਂ ਤੁਹਾਡੇ ਕੰਨੇ ਸਾਂਝੀ ਕਰਾਂ ਕਿ ਦੱਸਿਆ ਜਾ ਰਿਹਾ ਕਿ ਇਸ ਬੱਸ ਵਿੱਚ ਜਿੰਨੀਆਂ ਸਵਾਰੀਆਂ ਬੈਠੀ ਦੀਆਂ ਸੀ ਉਹ ਜ਼ਖਮੀ ਹੋਈ ਨੇ, ਮਰ ਜਾਨ ਕਿਸੇ ਦੀ ਨਹੀਂ ਗਈ ਦੀ ਹੈ। ਮਰ ਤੁਸੀਂ ਦੇਖ ਸਕਦੇ ਹੋ ਕਿ ਬੱਸ ਇਹ Bari Brahmna ਦਰਸ਼ਕੋ ਸਬਜ਼ੀ ਮੰਡੀ ਦੇ ਕੋਲ ਦੀਆਂ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਕੰਨੇ ਸਾਂਝੀ ਕਰਾਂ ਕਿ ਜਿਹੜਾ ਜੇ ਬੜਾ ਕੇ ਭਿਆਨਕ ਹਾਦਸਾ ਜਿਹੜਾ ਸਵੇਰੇ ਸਵੇਰੇ ਦਿਖਣੇ ਲਈ ਮਿਲਿਆ। ਦਰਸ਼ਕੋ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹਾ, ਤਾਂ ਦੇਖ ਸਕਦੇ ਹੋ ਅਸ ਬੱਸ ਦੇ ਅੰਦਰ ਦੀਆਂ ਤਸਵੀਰਾਂ ਤੁਹਾਡੇ ਕन्नै ਸਾਂਝੀਆਂ ਕਰਕੇ। ਮਰ ਤੋਂ ਦੇਖ ਸਕਦੇ ਹੋ ਕਿ ਜੰਮੂ ਕਸ਼ਮੀਰ ਪੁਲਿਸ ਵੀ ਜੰਮੂ ਕਸ਼ਮੀਰ ਪੁਲਿਸ ਵੀ ਮੌਕੇ ਤੇ ਪੁੱਜੀ ਚੁੱਕੀ ਹੈ, ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਕਿ ਕਾਰਨ ਰਿਹਾ ਹੋਗਾ। ਮਰ ਤੋਂ ਦੇਖ ਸਕਦੇ ਹੋ ਕਿ ਬੜਾ ਕੇ ਭਿਆਨਕ ਹਾਦਸਾ ਜਿਹੜਾ ਸਵੇਰੇ ਸਵੇਰੇ ਅੱਜ ਦਿਖਣੇ ਲਈ ਮਿਲਿਆ। ਦਰਸ਼ਕੋ ਤੋਂ ਦੇਖ ਸਕਦੇ ਹੋ, ਸਾਥੀਓ ਤੋਂ ਦੇਖ ਸਕਦੇ ਹੋ। ਸਾਥੀਓ ਤੋਂ ਦੇਖ ਸਕਦੇ ਹੋ ਬੱਸ ਦੇ ਅੰਦਰ ਦੀਆਂ ਵੀ ਅੰਦਰ ਦੀਆਂ ਤਸਵੀਰਾਂ ਮੈਂ ਤੁਹਾਡੇ ਕन्नै ਸਾਂਝੀਆਂ ਕਰਾ ਦਾ ਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਦਿਖਣੇ ਲਈ ਮਿਲਿਆ। ਤਾਂ ਉਹ ਦੇਖ ਸਕਦੇ ਕਿ ਪਿੱਲਰ ਕੰਨੇ, ਅਗਰ ਇਹ ਪਿੱਲਰ ਨਹੀਂ ਹੁੰਦਾ ਤੇ ਕਾਫੀ ਜ਼ਿਆਦਾ ਜਿਹੜਾ ਬੱਸ ਜਿੰਨਾ ਆਪਣਾ ਸੰਤੁਲਨ ਖੋਈ ਚੁੱਕੀ ਦੀ ਕਿ ਕਾਫੀ ਲੋਕਾਂ ਦੀ ਜਿਹੜਾ ਬੱਸ ਨੇ ਆਪਣੀ ਚਪੇਟ ਚ ਲੈ ਲੈਣਾ। ਮਰ ਦਰਸ਼ਕੋ ਤੋਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਕन्नै ਸਾਂਝੀਆਂ ਕਰਾ ਦਾ। Bari Brahmna national highway flyover ਦੇ ਥੱਲੇ ਦੀਆਂ ਤਸਵੀਰਾਂ ਦਰਸ਼ਕੋ ਤੋਂ ਦੇਖ ਸਕਦੇ ਹੋ।
ਬੜਾ ਭਿਆਨਕ ਹਾਦਸਾ ਜਿਹੜਾ ਅੱਜ ਦੇਖਣ ਲਈ ਮਿਲਿਆ। ਬੱਸ ਦਾ ਫਰੰਟ ਤੋਂ ਦਿਖ ਸਕਦਾ ਸ਼ੀਸ਼ਾ ਵੀ ਟੋਟਲੀ ਚਕਨਾਚੂਰ ਹੋ ਚੁੱਕਿਆ ਹੈ। ਬੇਹੱਦ ਹੀ ਦੁਖਦ ਖਬਰ ਦਰਸ਼ਕੋ ਇਸ ਵੇਲੇ ਬੜੀ ਬ੍ਰਾਹਮਣਾ ਚ ਦੇਖਣ ਲਈ ਮਿਲਾ ਦੀ ਹੈ। ਤਾਂ ਦੇਖ ਸਕਦੇ ਹੋ ਕਿ ਪਿੱਲਰ ਕੰਨੇ ਕਿੰਨਾ ਅਚਾਨਕ ਫਲਾਈਓਵਰ ਦੇ ਪਿੱਲਰ ਕੰਨੇ ਜਿੰਨਾ ਬੱਸ ਜਿਹੜੇ ਹਿੱਟ ਕਰਦੀ ਹੈ ਤੇ ਬਹੁਤ ਹੀ ਜ਼ਿਆਦਾ ਵੱਡਾ ਹਾਦਸਾ ਜਿਹੜਾ ਦੇਖਣ ਲਈ ਮਿਲਿਆ। ਦਰਸ਼ਕੋ, ਤੋਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਆਪਸੀ ਸਾਂਝ ਟੀਵੀ ਚੈਨਲ ਦੇ ਮਾਧਿਅਮ ਕਨੇ ਤੁੰਦਰ ਪਹੁੰਚਾਉਣ ਦੀ ਕੋਸ਼ਿਸ਼ ਕਰਾ ਦਾ। ਤਾਂ ਦੇਖ ਸਕਦੇ ਹੋ ਕਿ ਜੰਮੂ ਕਸ਼ਮੀਰ ਪੁਲਿਸ ਮੌਕੇ ਤੇ ਪੁੱਜੀ ਚੁੱਕੀ ਦੀ ਹੈ। ਜਿੰਨੇ ਵੀ ਇਹਦੇ ਵਿੱਚ ਬੈਠੇ ਦੇ ਬੱਸ ਵਿੱਚ ਸਵਾਰੀਆਂ, ਉਹਨੇ ਕੀ ਨਜ਼ਦੀਕੀ ਏਮਸ ਹਸਪੀਟਲ ਵਿੱਚ ਪਹੁੰਚਾਇਆ ਗਿਆ ਹੈ। ਮਰ ਦੱਸਿਆ ਜ਼ਿਆਦਾ ਕਿ ਜਾਨ ਸਾਰੇ ਦੀ ਸੁਰੱਖਿਅਤ ਹੈ। ਪਰ ਦਰਸ਼ਕੋ, ਇਹ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁੰਦੇ ਕੰਨੇ ਸਾਂਝੀ ਕਰਾ ਦਾ ਆਪਸੀ ਸਾਂਝ ਟੀਵੀ ਚੈਨਲ ਦੇ ਮਾਧਿਅਮ ਕੰਨੇ।
आ गया है और जो दो बस में थे, ऐसी जानकारी मिल रही है कि इस बस में बहुत ज्यादा लोग सवार थे, जिसमें से कम से कम बीस से पच्चीस लोग जो है वो जख्मी बताए जा रहे हैं। कुछ लोगों की हालत जो है वो गंभीर है।
ਸਾਥੀਓ, ਤੋਂ ਦਿਖੋ ਬੱਸ ਦੇ ਅੰਦਰ ਦੀਆਂ ਤਸਵੀਰਾਂ ਤੇ ਪਿੱਲਰ ਕੰਨੇ ਬੱਸ ਜਿੰਨਾ ਅਚਾਨਕ ਹਿੱਟ ਕਰਦੀ ਹੈ।
हालांकि और और जो मोटरसाइकिल सवार था उसको भी उपचार के लिए लेके जाया गया है।
ਬੇਹੱਦ ਹੀ ਦੁਖਦ ਖਬਰ।
उसका मोटरसाइकिल भी जो।